ਸਤਿ ਸ੍ਰੀ ਅਕਾਲ ਜੀ। ਅੱਜ ਦਾ ਨਵਾਂ ਰਿਸ਼ਤਾ ਕੈਨੇਡਾ ਤੋਂ ਸਿਟੀਜ਼ਨ ਕੁੜੀ ਦਾ ਰਿਸ਼ਤਾ ਹੈ। ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਰਿਸ਼ਤੇ ਦੀ ਜਾਣਕਾਰੀ ਧਿਆਨ ਦੇ ਨਾਲ ਸਮਝ ਕੇ ਉਸ ਤੋਂ ਬਾਅਦ ਤੁਸੀਂ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਹੋ। ਜਾਣਕਾਰੀ ਕਰੋ ਨੋਟ। ਕਾਸਟ ਹਿੰਦੂ, ਏਰੀਆ ਹੁਸ਼ਿਆਰਪੁਰ। ਕੁੜੀ ਦੀ ਪੜ੍ਹਾਈ HR ਦੀ ਡਿਗਰੀ ਕੈਨੇਡਾ ਤੋਂ, ਉਮਰ 32 ਸਾਲ, ਕੱਦ 5 ਫੁੱਟ 2 ਇੰਚ, ਇਕੱਲੀ ਕੁੜੀ, ਕੋਈ ਭੈਣ ਭਰਾ ਨਹੀਂ, ਮਾਤਾ ਸਰਕਾਰੀ ਮੁਲਾਜ਼ਮ ਰਿਟਾਇਰਡ। ਕੁੜੀ ਕੈਨੇਡਾ ਸਰੀ ਦੇ ਵਿੱਚ ਸਿਟੀਜ਼ਨ ਹੈ, ਸੁਪਰਵਾਈਜ਼ਰ ਦੀ ਜੌਬ ਕਰਦੇ, ਚੰਗੀ ਸੈਲਰੀ। ਕੁੜੀ ਥੋੜ੍ਹੀ ਹੈਲਦੀ ਹੈ, ਵਧੀਆ ਸਿਆਣੀ ਤੇ ਸਮਝਦਾਰ ਕੁੜੀ ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਹਿੰਦੂ ਜਾਂ ਜਨਰਲ ਕਾਸਟ ਵਿੱਚੋਂ ਵਧੀਆ ਪੜ੍ਹਿਆ ਲਿਖਿਆ ਕੈਨੇਡਾ ਤੋਂ ਹੋਵੇ, ਜਾਂ ਮੁੰਡਾ ਪੰਜਾਬ ਤੋਂ ਵਧੀਆ ਵੈਲ ਸੈਟਲਡ ਹੋਵੇ। ਵਧੀਆ ਸਮਝਦਾਰ ਤੇ ਸਿਆਣੇ ਮੁੰਡੇ ਦੀ ਪਰਿਵਾਰ ਨੂੰ ਲੋੜ। ਉਹ ਪੰਜਾਬ ਤੋਂ ਉਹ ਸੰਪਰਕ ਕਰਨ ਜੋ ਬਾਹਰ ਸੈਟਲਡ ਹੋਣ ਦਾ ਸਾਰਾ ਖਰਚਾ ਕਰ ਸਕਦੇ ਹੋਣ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।